ਚਲ ਸਬਜ਼ੀ ਵੀ ਬਣ ਗਈ ਹੈ ਬਸ। ਸਾਬੀ ਨੂੰ ਬਹੁਤ ਜ਼ਿਆਦਾ ਹੀ ਪਸੰਦ ਆ ਹਲਵਾ, ਤਾਂ ਹੀ ਮੈਂ ਅੱਜ ਬਣਾਇਆ ਵਾ ਕਿ ਖਾ ਲੈਣਗੇ ਰੋਟੀ ਖੁਸ਼ ਹੋ ਕੇ। ਗੈਸ ਵੀ ਮਾੜਾ ਜਿਹਾ ਸਾਫ਼ ਕਰਦਾ, ਸਲੈਬ ਵੀ ਕਰਦਾ, ਫਿਰ ਵਿਹਲੀ ਕੰਮ ਮੁੱਕ ਗਏ ਫਿਰ। ਕਰ ਹੀ ਦੇਵਾਂ ਗੈਸ ਬੰਦ, ਬਣ ਗਈ ਸਬਜ਼ੀ ਤੇ। ਜਿੰਨੀ ਮਰਜ਼ੀ ਸਾਫ਼ ਸਫਾਈ ਕਰ ਲਓ, ਖਲਾਰਾ ਫੇਰ ਉਦਾਂ ਹੀ ਪੈ ਜਾਂਦਾ। ਦੇਣੀ ਇਦਾਂ ਦੇ ਹਵਾ ਚੱਲਣ ਦੀ ਤੇ ਘੱਟਾ ਫੇਰ ਉੱਡ ਉੱਡ ਅੰਦਰ ਨਹੀਂ ਆਉਂਦਾ। ਭਾਂਡੇ ਵੀ ਟੰਗ ਹੀ ਦੇਵਾਂ, ਕੰਮ ਨਿਬੜਦਾ ਹੋਊਗਾ।
ਗੁਰਮੀਤ ਪੁੱਤ, ਫੋਨ ਤੇ ਵੇਖੀ ਜਾਨੀ ਆ, ਕੋਈ ਗੱਲਬਾਤ ਕਰ।
ਗੱਲਬਾਤ ਮੰਮੀ ਕੀ ਕਰਨੀ ਆ, ਸੋਚਾਂ ਜੀਆਂ 'ਚ ਹੀ ਪਈ ਆ।
ਕਿਉਂ, ਕਾਹਦੀਆਂ ਸੋਚਾਂ 'ਚ ਪੈ ਗਈ?
ਐਹੀ ਸੁੱਖ ਵੱਲੋਂ ਹੀ। ਉਦੋਂ ਤੇ ਜਦੋਂ ਸਾਬੀ ਦਾ ਵਿਆਹ ਸੀ ਤੇ ਤੁਸੀਂ ਵੀ ਆਖ ਦਿੱਤਾ ਵੀ ਆਹ ਨਹੀਂ ਏਦਾਂ ਕਰ ਲਈਏ, ਆਹ ਨਹੀਂ ਏਦਾਂ ਕਰ ਲਈਏ, ਤੇ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਮੰਨੀ ਗਈ। ਹੁਣ ਵੇਖ ਲਾ, ਉੱਤੇ ਕੋਈ ਅਸਰ ਨਹੀਂ ਹੈਗਾ ਵੀ ਮੇਰੀ ਕੋਈ ਚੀਜ਼ ਨਹੀਂ ਆਈ ਤੇ ਚੀਜ਼ਾਂ ਵੀ ਮੈਂ ਵਰਤਣ ਡਈ ਆ, ਸਾਰੀਆਂ ਮੇਰੀਆਂ ਹੀ ਚੀਜ਼ਾਂ ਵਰਤਣ ਡਈ ਆ।
ਵਰਤਣ ਡਈ ਪੁੱਤ, ਉਹਨੂੰ ਪਤਾ ਕਿ ਨਹੀਂ ਪਤਾ ਚੀਜ਼ਾਂ ਵਰਤਣ ਡਈ ਆ? ਮੈਨੂੰ ਤੇ ਪਤਾ ਨਾ ਵੀ ਤੇਰੀਆਂ ਚੀਜ਼ਾਂ ਵਰਤਣ ਡਈ ਆ।
ਹੈਂ, ਹੁਣ ਤੁਸੀਂ ਵੀ ਆਖਿਆ ਤੇਰੇ ਕੋਲ ਦੋ ਲੰਬਾਰੀਆਂ, ਤੂੰ ਇੱਕ ਸੁੱਖ ਨੂੰ ਵਿਹਲੀ ਕਰ ਦੇ। ਹੈਂ, ਮੈਂ ਸੁੱਖ ਨੂੰ ਵਿਹਲੀ ਕਰਤੀ। ਜਿੰਨਾ ਵੀ ਆ, ਇਹ ਕਿਹੜਾ ਦਾਜ ਦਾਉਣ ਲੈ ਕੇ ਆਈ ਆ? ਕਿੰਨਾ ਵੀ ਤੁਹਾਨੂੰ ਵੀ ਪਤਾ ਵਾ ਵੀ ਆਪਣੇ ਘਰ ਦੇ ਵਿੱਚ ਕਿੰਨਾ ਸਮਾਨ ਆ ਜਿਹੜਾ ਮੇਰਾ ਤੁਸੀਂ ਖੁਦ ਦਾ ਵਰਤਣ ਡਿਆ। ਆਪਾਂ ਚੌਂਕੇ ਚੁੱਲ੍ਹੇ ਵੀ ਮੇਰਾ ਸਮਾਨ ਸਾਰਾ ਚੜਿਆ।
ਉਹ ਚੜਿਆ ਤੇ ਪੁੱਤ ਤੇਰਾ ਸਮਾਨ ਹੀ ਆ, ਆਇਆ ਵੀ ਤੇਰਾ ਸਾਰਾ। ਚਲੋ ਉਹਦਾ ਕੁਛ ਵੀ ਨਹੀਂ ਆਇਆ ਤੇ ਇੰਨਾ ਸੋਚੇ ਵੀ ਮੈਂ ਉਹਦਾ ਸਮਾਨ ਵਰਤਣ ਡਈ ਆ, ਫੇਰ ਵੀ ਉਹਦੇ ਵਿੱਚ ਆਕੜ ਓਨੀ ਆ।
ਉਹੀ ਤੇ ਮੈਂ ਗੱਲ ਕਰਨ ਡਈ ਆ ਵੀ ਨਾ ਇਹਨੂੰ ਕਿਸੇ ਗੱਲ ਕਰਨ ਦਾ ਪਤਾ, ਹੁਣ ਕਿੱਦਾਂ ਮੈਨੂੰ ਗਾੜੀਆਂ ਡਹਿ ਪੈਂਦੀ ਆ ਜਵਾਬ ਦੇਣ ਤੇ ਡੈ ਦੇ- ਦੇਣ ਡਹਿ ਪੈਣਾ ਇਹਨੇ, ਮੈਨੂੰ ਇੰਨਾ ਪਤਾ ਵਾ।
ਜਵਾ
ਦੀਦੀ ਮੈਂ ਕੰਮ ਕਰਨ ਡਈ ਆ, ਮੈਂ ਬਣਾ ਦਿੰਨੀ ਆ, ਮੈਂ ਥੋੜੀ ਲੇਟ ਹੋ ਗਈ ਆ, ਫੇਰ ਕੀ ਆ, ਇਹ ਆ।
ਨਹੀਂ ਦਿੰਦੀ ਜ- ਉਹ ਤੇ ਮੈਂ ਉਹਨੂੰ ਉਦਣ ਵੀ ਕਿਹਾ ਸੀ, ਮੈਂ ਕਿਹਾ ਤੈਨੂੰ ਪਤਾ ਸੀ ਇਹਨਾਂ ਜਾਣਾ ਵਾ, ਚਾਹੇ ਕੋਈ ਕੰਮ ਕਰਨਾ ਵਾ, ਬਾਹਰ ਅੰਦਰ ਜਾਣਾ ਹੁੰਦਾ ਵਾ, ਤੇ ਤੂੰ ਟਾਈਮ ਨਾਲ ਕਰ ਲਿਆ ਕਰ। ਕਹਿੰਦੀ ਮੈਂ ਡਈ ਆ। ਮੈਂ ਕਿਹਾ ਡਈ ਡਈ ਬਸ ਕਹਿ ਛੱਡਦੀ ਆ, ਕੰਮ ਟ- ਕਰ ਤੇ ਲਿਆ ਕਰ ਟਾਈਮ ਨਾਲ।
ਆਹੋ, ਬੰਦੇ ਨੂੰ ਥੋੜੀ ਜਿਹੀ ਲੱਜ ਸ਼ਰਮ ਚਾਹੀਦੀ ਆ ਵੀ ਮੈਂ ਚੀਜ਼ ਵਸਤ ਤੇ ਇੱਥੋਂ ਹੀ ਵਰਤਣ ਡਈ, ਮੈਂ ਕਿਹੜਾ ਕਿਤਿਓਂ ਵਰਤਣ ਡਈ। ਤੇ ਜਿੱਦਣ ਮੇਰੇ ਮਨ ਤੇ ਆ ਗਈ ਨਾ, ਫਿਰ ਤੁਸੀਂ ਵੀ ਨਾ ਆਖਿਓ।
ਉਹ ਨਹੀਂ ਪੁੱਤ, ਇਹੋ ਜਿਹੀ ਸੋਚ ਨਹੀਂ ਸੋਚੀਦੀ ਹੁੰਦੀ।
ਆਹੋ, ਤੇ ਫਿਰ ਮੈਂ ਕਢਾ ਵੀ ਇੱਕ ਇੱਕ ਲੈਣੀ ਜੇ ਜ਼ਿਆਦਾ ਤਾਂਹ ਨੂੰ ਚੜੀ ਤੇ।
ਮੈਂ ਤੇ ਇਹ ਆਨੀ ਆ ਵੀ ਘਰ ਜਿਹੜਾ ਵਾ ਨਾ ਚੱਲ ਜਾ ਜਾਵੇ ਸਾਂਝੇ ਘਰ 'ਚ, ਸਾਂਝੇ ਘਰ 'ਚ ਬੜੀਆਂ ਚੀਜ਼ਾਂ ਬਣ ਜਾਂਦੀਆਂ। ਜਦੋਂ ਪੁੱਤ ਅੱਡੋ ਅੱਡੀ ਹੋ ਜਾਈਏ ਨਾ, ਉਦੋਂ ਬੜੇ ਖਰਚੇ ਵੱਧ ਜਾਂਦੇ ਆ।
ਮੇਰੀ ਗੱਲ ਸੁਣੋ, ਉਹ ਤੇ ਗੱਲ ਠੀਕ ਆ, ਪਰ ਮੈਂ ਵੀ ਜਦੋਂ ਗੁੱਸਾ ਆ ਜਾਂਦਾ ਫਿਰ ਇਹੋ ਜਿਹੀ ਗੱਲ ਕਰ ਦਿੰਨੀ ਆ, ਤੇ ਏਦਾਂ ਚਾਹੀਦਾ ਨਹੀਂ ਸੁੱਖ ਨੂੰ ਕਰਨਾ।
ਚਲੋ ਉਹਨੂੰ ਮੈਂ ਸਮਝਾਉਂਗੀ ਇੰਨੀ ਗੱਲ ਵੀ ਸੁੱਖ ਥੋੜਾ ਜਿਹਾ ਸੋਚ ਸਮਝ ਕੇ ਚੱਲ।
ਆਹੋ, ਨਹੀਂ ਓਦਾਂ ਚਲੋ ਓਦਾਂ ਤੇ ਕੋਈ ਗੱਲ ਨੀ ਗੀ, ਪਰ ਫੇਰ ਵੀ ਇਹਨੂੰ ਲੱਗਦੀ ਨੀ ਹੈਗੀ, ਇੱਕੋ ਗੱਲ ਕਹਿੰਦੀ ਆ ਮੇਰੀਆਂ ਸੁਰਖੀਆਂ ਨੂੰ, ਮੇਰੀਆਂ ਮੇਕਅਪ ਨੂੰ, ਇਹ ਇਹਨਾਂ ਚੀਜ਼ਾਂ ਨੂੰ ਮੇਰੀਆਂ ਨੂੰ ਏਦਾਂ ਤੁਸੀਂ ਆਨੇ ਏਦਾਂ ਕਰਦੇ ਏਦਾਂ, ਇਹਨੂੰ ਲੈ ਕੇ ਹੀ ਹੁਣ ਔਖੀ ਹੁੰਦੀ ਆ ਆਪਣੇ ਨਾਲ।
ਔਖੀ ਹੁੰਦੀ ਆ, ਔਖੀ ਤੇ ਮੇਰੇ ਨਾਲ ਵੀ ਉਦਣ ਇਸੇ ਗੱਲੋਂ ਹੋਈ ਸੀ। ਮੈਂ ਕਿਹਾ ਦਵਾਈ ਲੈਣ ਚੱਲੀਏ ਤੇ ਕਹਿੰਦੀ ਸੀ ਵੀ ਸਾਬੀ ਜਾਊਗਾ ਤੇ ਮੈਂ ਜਾਣਾ ਵਾ। ਤੈਨੂੰ ਮੈਂ ਦੱਸਿਆ ਸੀ ਇੰਨੀਆਂ ਗੱਲਾਂ।
ਉਹੀ ਤੇ ਮੈਂ ਆਖਣ ਡਈ ਆ ਵੀ ਮੂੰਹ ਚੜ ਜਵਾਬ ਦੇਣ ਡੈ ਪਈ ਆ।
ਸਾਬੀ ਜਾਊਗਾ, ਸਾ- ਇਹ ਥੋੜਾ ਹਰ ਕੰਮ ਬੰਦੇ ਦੇ ਨਾਲ ਹੀ ਹੁੰਦਾ ਵਾ, ਜਨਾਨੀਆਂ ਨਹੀਂ ਜਾ ਸਕਦੀਆਂ? ਜੇ ਇਹਦੇ 'ਚ ਕੋਈ ਨੁਕਸ ਨਾ ਹੋਊਗਾ ਫਿਰ ਸਾਬੀ ਨੂੰ ਕਵਾਂਗੇ, ਸਾਬੀ ਆਪੇ ਜਾ ਕੇ ਆਪਣੇ ਟੈਸਟ ਕਰਾਊਗਾ।
ਮੰਮੀ ਮੈਨੂੰ ਇਹ ਗੱਲ ਨਹੀਂ ਸਮਝ ਆਈ ਵੀ ਆਂਦੀ ਆ ਮੈਨੂੰ ਹੀ ਧੱਕਦੇ, ਮੈਨੂੰ ਹੀ ਧੱਕਦੇ, ਅੱਗੇ ਆਪਾਂ ਇੰਨੇ ਟੈਸਟ ਦੇ ਕਿੱਥੇ ਕਰਾ ਲਏ?
ਕੀ ਪਤਾ ਕਿੱਥੇ ਕਰਾ ਲਏ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ।
ਕਦੋਂ ਕਰਾਇਆ? ਕੋਈ ਟੈਸਟ ਤੇ ਚੱਜ ਦਾ ਹੋਇਆ ਹੀ ਨਹੀਂ।
ਉਹੋ ਹੀ ਨਾ ਪੁੱਤ, ਅੱਗੇ ਨਹੀਂ ਹੋਏ ਤੇ ਮੈਂ ਇਹ ਆਨੀ ਆ ਵੀ ਚੱਲ ਹੁਣ ਕਰਾ ਕੇ ਵੇਖ ਲਈਏ, ਜੇ ਇਹਦੇ 'ਚ ਨੁਕਸ ਹੋਊਗਾ ਇਹਨੂੰ ਦਵਾਈ ਖਵਾ ਲਾਂਗੇ, ਜੇ ਸਾਬੀ 'ਚ ਹੋਊਗਾ ਸਾਬੀ ਨੂੰ ਖਵਾ ਲਾਂਗੇ।
ਹੈਂ?
ਪਹਿਲਾਂ ਇਹ ਤੇ ਜਾਵੇ, ਸ਼ੁਰੂਆਤ ਤੇ ਕਰੇ।
ਇਹਨੂੰ ਕਿਤੇ ਪਤਾ ਤਾਂ ਨਹੀਂ ਆ ਵੀ ਮੇਰੇ 'ਚ ਕਮੀ ਆ ਜਿਹੜੀ ਇੰਨਾ ਅੜਨ ਡਈ ਆ।
ਹੋਊਗਾ, ਕਰਦੀ ਆ ਸਾਬੀ ਨਾਲ ਅੱਜ ਗੱਲ, ਭਲਾ ਸਾਬੀ ਕੀ ਗੁੰਦਾ ਵਾ।
ਆਹੋ, ਕਿਤੇ ਇਹਨੂੰ ਇਸ ਚੀਜ਼ ਦਾ ਪਤਾ ਤੇ ਨਹੀਂਗਾ।
ਪਤਾ ਹੀ ਹੋਊਗਾ ਜਿੰਨੇ ਇੰਨੇ ਢੱਕਣੇ ਢੱਕਣ ਡਈ ਆਪਣੇ।
ਨਾਲੇ ਆਂਦੀ ਸੀ ਜਿੱਥੇ ਕਿਤੇ ਮੈਨੂੰ ਲੈ ਜਾਂਦੇ, ਜਿੱਥੇ ਕਿਤੇ ਮੈਨੂੰ ਲੈ ਜਾਂਦੇ, ਇੱਕ ਮੂੰਹ ਚੋਂ ਗੱਲ ਹੀ ਕੱਢ ਦਿੱਤੀ। ਇਹਨੂੰ ਪੁੱਛਿਓ ਵੀ ਤੈਨੂੰ ਖੜਿਆ ਵੀ ਅਜੇ ਇਹੀ ਕਿੱਥੇ ਆ।
ਉਹ ਖੜਿਆ ਵੀ ਅਜੇ ਕਿੱਥੇ ਆ, ਚਲੋ ਮਾੜੇ ਮੋਟੇ ਡਾਕਟਰਾਂ ਕੋ ਵਿਖਾਇਆ ਅੱਗੇ।
ਮਾੜੇ ਮੋਟੇ ਕੋ ਮੰਮੀ ਬਲੱਡ ਟੈਸਟ ਜਿਹੜਾ ਵਾ ਉਹ ਤੇ ਨਾਰਮਲ ਹੀ ਹੋ ਜਾਂਦਾ ਵਾ, ਕਦੀ ਬੁਖਾਰ ਦਾ ਕਰਾ ਲਾ, ਕਦੀ ਕਾਹੇ ਦਾ ਕਰਾ ਲਾ।
ਆਹੋ ਤੇ ਇਹੋ ਹੀ ਨਾ, ਮੈਂ ਉਹ ਕਵਲ ਨੇ ਦੱਸ ਪਾਈ ਨਾ ਤੈਨੂੰ, ਮੈਂ ਉਦੋਂ ਦੱਸਿਆ ਸੀ ਮੈਂ ਜਾ ਕੇ ਆਈ ਸੀ।
ਹਾਂਜੀ।
ਤੇ ਮੈਂ ਕਿਹਾ ਵੀ ਉੱਥੇ ਜਾ ਕੇ ਤੇ ਉਹਨੂੰ ਵਿਖਾ ਲੈਨੇ ਨਰਸ ਨੂੰ। ਉਹ ਬਸ ਇੱਕੇ ਅੜੀ ਤੇ ਅੜੀ ਆ ਵੀ ਸਾਬੀ ਜੋ ਤੁਰੂਗਾ ਨਾਲ ਤੇ ਮੈਂ ਤੁਰਨਾ, ਨਹੀਂ ਤੇ ਮੈਂ ਨਹੀਂ ਤੁਰਨਾ।
ਇਹ ਬੁੱਧੂ ਜੀ ਬਲੱਡ ਟੈਸਟਾਂ ਨੂੰ ਲੈ ਕੇ ਕਹਿੰਦੀ ਹੋਣੀ ਆ, ਟੈਸਟ ਤੇ ਚੱਜ ਦੇ ਮੰਮੀ ਉਸੇ ਹੀ ਕਰਨੇ ਆ।
ਉਸੇ ਹੀ ਕਰਨੇ ਆ, ਉੱਥੇ ਹੀ ਜਾ ਕੇ ਹੋਣੇ ਆ। ਪਰ ਨਹੀਂ, ਪਰ ਇਹ ਗੱਲ ਹੈਗੀ ਆ, ਹੁਣ ਮੈਂ ਵੀ ਮਨ ਚ ਧਾਰ ਲਿਆ ਵਾ, ਸਾਬੀ ਜਾਵੇ ਭਾਵੇਂ ਨਾ ਜਾਵੇ, ਇਹਨੂੰ ਜ਼ਰੂਰ ਖੜੂੰਗੀ ਮੈਂ।
ਆਹੋ। ਆਹੋ, ਵੇਖ ਲਓ, ਮੈਨੂੰ ਤੇ ਇਹੀ ਲੱਗਦਾ ਵਾ ਵੀ ਇਹਨੂੰ ਪਤਾ ਹੋਣਾ ਵਾ
ਭਾਵੇਂ ਕਿਸੇ ਵਾਂਢੇ ਤੇ ਭੱਜਦਾ ਨਾ ਖੜਾ ਇਹਨੂੰ ਮੈਂ ਖੜੂੰਗੀ ਜ਼ਰੂਰ।
ਚੱਲ ਛੱਡੋ ਪਰੇ।
ਚੱਲ ਕੋਈ ਨਹੀਂ, ਮੈਂ ਸਾਬੀ ਨਾਲ ਕਰਦੀ ਗੱਲ।
ਕਿੱਕ ਮਾਰ ਕੇ ਜਾਣ ਦਾ ਸਭ ਨੂੰ ਪਤਾ ਵਾ, ਹੈਨਾ? ਇਹਨੂੰ ਧੋਣ ਦਾ ਕਿਸੇ ਨੂੰ ਨਹੀਂ ਪਤਾ। ਧੋਵਾਂ ਜਦੋਂ ਮੈਂ ਇਹਨੂੰ, ਜਦੋਂ ਧੋਣਾ ਇਹਨੂੰ।
ਲਿਖਾ ਦੋ, ਲਸ਼ਕਾ ਦੋ ਵੀਰ।
ਮੈਂ ਤਾਂ ਲਿਸ਼ਕਾਉਣਾ ਹੀ ਆ, ਤੇ ਤੂੰ ਤੇ ਕਿੱਕ ਮਾਰ ਕੇ ਤੁਰ ਪੈਣਾ ਜਦੋਂ ਤੁਰਦਾ ਬਸ ਖਾਲੀ। ਤੈਨੂੰ ਧੋਣ ਨਾਲ ਥੋੜਾ ਮਤਲਬ ਆ।
ਆ ਤੇ ਵਧੀਆ ਵਾ ਕਿ ਧੋਤਾ ਹੋਵੇ ਤੇ। ਤੇ ਵੀਰ ਮੈਨੂੰ ਟਾਈਮ ਲੱਗਦਾ ਵਾ।
ਆਹ ਟਾਈਮ ਨਹੀਂ ਲੱਗਦਾ, ਮੇਰਾ ਤੇ ਟਾਈਮ ਲੱਗਾ ਹੀ ਆ ਨਾ, ਮੈਂ ਵੀ ਤੇ ਧੋਣੀ ਦਿਆਂ ਹੁਣ।
ਆ ਤੇ ਟਾਈਮ ਲੱਗਾ ਫੇਰ ਕੀ ਆ, ਕਿੰਨਾ ਕੁ ਜ਼ੋਰ ਲੱਗ ਗਿਆ ਵਾ।
ਆ ਜ਼ੋਰ ਕਿਉਂ ਨੀ ਲੱਗਣ ਦਿਆ? ਸਵੇਰ ਦਾ ਧੋਣ ਦਿਆ, ਇੰਨਾ ਲਵੇਲ ਲਵੇਲ ਖਿਲਾਰਿਆ, ਕਿਤੇ ਉਹਨੂੰ ਪਤਾ ਚੱਕਰ ਚ ਵਾੜਦਾ ਰਿਹਾ, ਕਿੱਥੇ ਖਿਲਾਰ ਕੇ ਲਿਆਇਆ।
ਹਵਾ ਵੀ ਚੈੱਕ ਕਰਾਉਣ ਵਾਲੀ ਇਹਦੀ।
ਪੈਲੀਆਂ 'ਚ ਨਹੀਂ ਫਿਰਦਾ ਰਿਹਾ ਇਹਨੂੰ,
ਭਰਾਵਾ ਰੋ- ਰਾਹ ਦੇ ਉੱਤੇ ਖਿਲਾਰਤਾ ਮੋਟਰ ਸਿੱਧਾ ਖੜ ਕੇ ਖਿਲਾਰਿਆ ਵਾ, ਕਿੱਥੇ ਮੈਂ ਕੱਦੂ ਦੇ ਵਿੱਚ ਲਈ ਫਿਰਦਾ।
ਮੈਂ ਤਾਂ ਵਾਹਣ ਚ ਲਈ ਫਿਰਦਾ ਰਿਹਾ ਵਾ।
ਉਹ ਕੋਈ ਨਹੀਂ, ਮਾੜੀ ਮੋਟੀ ਤੇ ਹੁਣ ਕੱਚੇ ਰਾਹ ਜਾਣਾ ਵਾ ਤੇ ਇਹਦੇ ਟੈ-
ਆ ਵੇ ਆ ਜਿਹਦਾ ਆ ਚੱਕੜ ਪਿਆ ਵਾ, ਘੱਟਾ ਵਾ, ਆ ਗਾਰੇ ਦਾ ਚੱਕੜ ਲਾਦਾ ਮੈਨੂੰ ਤੂੰ।
ਉਹ ਭਰਾਵਾ ਥੋੜੀ ਥੋੜੀ ਤੇ ਮਿੱਟੀ ਖਿੱਚਣੀ ਹੁੰਦੀ ਆ ਇਹਨੇ।
ਇੰਨੀ ਵੀ ਨਹੀਂ ਖਿੱਚਦਾ ਮਿੱਟੀ ਕਿਤੇ।
ਹਾਂ ਤੇ ਗੱਲ ਦਾ ਨਾ ਐਡਾ ਪਹਾੜ ਬਣਾ ਲੈਣਾ ਬਸ।
ਜਿਹਨੇ ਲੈ ਲਿਆਂਦਾ ਨਾ ਦਾਜ ਦੇ ਵਿੱਚ, ਉਹਨੇ ਬਣਾ ਲੈਣਾ। ਹਾਂ, ਮੁੜ ਕੇ ਜਦੋਂ ਚਾਬੀ ਖੁਆਏਗਾ ਇਹਦੇ ਵਿੱਚੋਂ ਤਾਂ ਕਢਾਏਗਾ ਤੇ ਫਿਰ ਚੰਗਾ ਰਹੇਗਾ।
ਫੇਰ ਮੈਂ ਨਹੀਂ ਖੜਦਾ ਭਰਾ, ਮੈਨੂੰ ਆ ਮਿਹਣੇ ਚ ਮਾਰਦੇ ਰਹਿੰਦੇ, ਮੈਂ ਨਹੀਂ ਖੜਿਆ ਕਰਨਾ ਹੁਣ।
ਨਾ ਖੜਿਆ ਕਰ, ਆ ਖਿਲਾਰਿਆ ਕਰ ਸਵਾਰ ਨਾਲ, ਧੋ ਕੇ ਖਿਲਾਰਾ, ਧੋ ਕੇ ਖਿਲਾਰਿਆ ਕਰ, ਖੜਨਾ ਹੁੰਦਾ ਤੇ।
ਹਾਂ ਹੂੰ ਕਿੱਡੀ ਕੁ ਚੀਜ਼ ਆ ਕਿਤੇ।
ਚੀਜ਼ ਕਿਉਂ ਨਹੀਂ ਆ?
ਆ ਤੇ ਫੇਰ ਮੈਨੂੰ ਦੂਜਾ ਲੈ ਦੋ ਕੋਈ, ਲੈ ਦੋ ਸੈਕਿੰਡ ਹੈਂਡ।
ਮੰਮੀ ਨੂੰ ਕਹਿ, ਲੈ ਦੂਗੀ ਮੰਮੀ ਤੈਨੂੰ।
ਮੰਮੀ ਕੋਲ ਪੈਸੇ ਆ? ਪੈਸੇ ਤੇ ਤੁਹਾਡੇ ਕੋਲ ਆ,
ਆਹ ਲੈ ਦੂਗੀ ਮੰਮੀ ਤੈਨੂੰ।
ਤੇ ਪੈਸੇ ਤੇ ਤੁਹਾਡੇ ਕੋਲ ਆ, ਮੈਂ ਮੰਮੀ ਨੂੰ ਕੀ ਕਵਾਂ?
ਮੇਰੇ ਕੋਲ ਆ, ਮੇਰੇ ਕੋਲ ਫਾਲਤੂ ਨਹੀਂ ਹੈਗੇ ਪੈਸੇ, ਹਾਲੀ ਨਹੀਂ ਮੇਰੇ ਕੋਲ ਦਿੱਤੇ ਜਾਂਦੇ।
ਤੇ ਫਿਰ ਫਾਲਤੂ ਨਹੀਂ ਤੇ ਆਹ ਚਲਾਉਣ ਦੋ।
ਹੈਗਾ ਚਲਾਉਣ ਨੂੰ, ਚਲਾਉਣ ਨੂੰ ਖਲੋਤਾ ਹੀ ਆ, ਪਰ ਚਲਾ ਸਵਾਦ ਦੇ ਨਾਲ। ਚਲਾਉਣ ਨੂੰ ਮਨਾ ਨਹੀਂ ਕੀਤਾ ਤੈਨੂੰ, ਨਾ ਖੜਿਆ ਕਰ, ਪਰ ਸਵਾਦ ਨਾਲ ਚਲਾ। ਇਹਨੂੰ ਸਵਾਦ ਚੱਸ ਸਵਾਦ ਨਾਲ ਖੜੀਦਾ ਹੁੰਦਾ, ਇਹ ਸਮਝਦਾ ਵੀ ਆਪਣਾ ਵਾ, ਇਹ ਬੇਗਾਨਾ ਨਹੀਂ ਆਇਆ।
ਆਹੋ ਧੋ-
ਮੈਂ ਸਮਝਦਾ ਨਾ।
ਧੋਣਾ ਜੋ ਪੈਣ ਡਿਆ ਤਾਂ ਕਰਕੇ ਡਏ ਜੇ।
ਆਹ ਧੋਣਾ ਪੈਂਦੇ ਆ ਇੱਥੇ। ਆਵੇ ਪਤਾ ਨਹੀਂ ਕਿੱਥੋਂ ਕਿੱਥੋਂ ਟੈਂਕੀ ਦਾਗ ਲਾਏ ਆ।
ਲਿਆ ਮੈਂ ਧੋ ਦੇਣਾ ਭਰਾਵਾ।
ਆਵੇ ਜੋ ਚੀਜ਼ ਚੁੱਕਣੀ ਉਥੋਂ ਬਾਜ਼ਾਰ 'ਚ ਚੁੱਕ ਕੇ ਗਾੜੀ ਸੁੱਟ ਲੈਣੀ ਆ।
ਆਹ ਤੇ ਪਹਿਲੋਂ ਦੇ ਲੱਗੇ ਆ।
ਕਿੱਥੋਂ ਲੱਗੇ ਪਹਿਲਾਂ ਦੇ? ਆਵੇ
ਉਹ ਯਾਰ ਇਹ ਪਹਿਲਾਂ ਦੇ ਲੱਗੇ ਆ, ਮੈਂ ਨਹੀਂ ਲਾਏ ਇੱਥੇ, ਮੈਂ ਕੀ ਰੱਖਣਾ ਵਾ?
ਮੈਂ ਵੀਹ ਵਾਰੀ ਤੈਨੂੰ ਕਿਹਾ ਵੀ ਕੋਈ ਚੀਜ਼ ਬਾਜ਼ਾਰੋਂ ਲੈਣੀ ਹੁੰਦੀ ਤਾਂ ਮਗਰ ਰੱਖ ਕੇ ਲਿਆ ਕਰ ਇਹਦੇ।
ਮੈਂ ਬਾਜ਼ਾਰ ਚੋਂ ਕਿਹੜੀਆਂ ਚੀਜ਼ਾਂ ਲਿਆਉਂਦਾ? ਮੈਨੂੰ ਭੇਜਿਆ ਕਦੀ ਸਮਾਨ ਲੈਣ? ਪੈਸੇ ਤੇ ਆਪ ਕੋਲ ਰੱਖੇ ਹੁੰਦੇ, ਆਪ ਹੀ ਲਿਆਉਣਾ ਹੀ ਚੀਜ਼।
ਸਮਾਨ ਲੈਣ ਭੇਜਿਆ ਨੀ ਖਾਦਾ ਦਵਾਈਆਂ ਤਾਂ ਲੈ ਹੀ ਆਉਣਾ ਵਾ।
ਉਹ ਨਾਲੇ ਆਟੋਮੈਟਿਕ ਮਾੜਾ ਜਿਹਾ ਟ੍ਰਿਪ ਕੀਤਾ ਹੀ, ਉਹ ਉਹ ਨਵਾਂ ਪਾਉਣਾ ਪੈਣਾ ਵਾ।
ਹਾਂ, ਪਾਲ ਨੇ ਨਵਾਂ, ਕੋਈ ਗੱਲ ਨਹੀਂ।
ਆਹੋ ਤੇ ਉਹਦੇ ਪੈਸੇ ਦੋ ਜਾਂ ਤੁਸੀਂ।
ਆਵੇ ਬਾਣ ਬਾਣ ਚ ਵਾੜਦਾ ਰਿਹਾ ਵਾ, ਤਾਂ ਹੀ ਕਰਕੇ ਆਵੇ ਸਾਕਰ ਜ਼ਿਆਦਾ ਬੈਠੇ ਠਾ ਨੂੰ। ਬਾਣ ਚ ਵੱਟਾਂ ਨਾਲ ਲਾਇਆ, ਮੈਂ ਖਹਿੰਦਾ ਰਿਹਾ ਵੱਟਾਂ ਨਾਲ, ਜ਼ੋਰ ਜ਼ੋਰ ਨਾਲ ਭਜਾਉਂਦਾ ਰਿਹਾ ਮੱਤ ਦੀ।
ਭਰਾਵਾ ਮੈਂ ਨਹੀਂ ਖੜਦਾ, ਐਵੇਂ ਨਾ ਰੌਲੀ ਪਾਈ ਆ, ਉਹ ਭਾਬੀ ਨੂੰ ਮੇਰੇ ਦੁਆਲੇ ਨਾ ਕਰਾ ਦਿਓ।
ਰੌਲੀ ਪਾਈ ਜਾ, ਉਹਨੇ ਜਦੋਂ ਵੇਖ ਲੈਣਾ ਦੁਆਲੇ ਹੋਣਾ ਹੀ ਆ।
ਹਾਂ ਮੈਂ ਮੈਂ ਬਾਬੇ ਨੂੰ ਕਹਿ ਆਇਆ ਵਾ, ਜਦੋਂ ਬੱਤੀ ਆਊਗੀ ਨਾ ਮੈਨੂੰ ਦੱਸ ਦੀ, ਮੈਂ ਜਾ ਕੇ ਮੋਟਰ ਛੱਡ ਆਊਂਗਾ। ਆਟੋਮੈਟਿਕ ਤੇ ਖਰਾਬ ਹੋਇਆ, ਨਾਲੇ ਲਿਆ ਕੇ ਦਓ ਯਾਰ, ਲਾ ਦਈਏ ਉੱਥੇ।
ਲਿਆ ਦੇਣਾ ਵਾ, ਇਹਨਾਂ ਨਹੀਂ ਕਰ ਸਕਦਾ ਹੁਣ ਆਟੋਮੈਟਿਕ, ਬਾਕੀ ਚੀਜ਼ਾਂ ਤਾਂ ਲੈ ਹੀ ਆਉਣਾ ਵਾ, ਤੂੰ ਆਟੋਮੈਟਿਕ ਵੀ ਲੈ ਆ।
ਤੇ ਦਓ ਫਿਰ ਪੈਸੇ ਦਓ।
ਪੈਸੇ ਦੇ ਦੇਣਾ, ਕੋਈ ਨਹੀਂ,
ਆਹੋ ਦਓ ਮੈਨੂੰ ਪੈਸੇ ਤੇ ਮੈਂ ਲਿਆਵਾਂ ਜਾ ਕੇ।
ਲੈ ਆਉਣਾ ਵਾ ਆਟੋਮੈਟਿਕ, ਕੋਈ ਗੱਲ ਨਹੀਂ।
ਆ ਮਾਰ ਲਓ ਮਾੜਾ ਜਿਹਾ ਹੱਥ ਤੇ ਠੀਕ ਆ, ਧੁੱਪ ਗਿਆ ਹੁਣ ਕਿ ਹੁਣ ਇਹਨੂੰ ਕੀ ਕਰਨਾ।
ਆਹ ਧੁੱਪ ਗਿਆ ਇੱਥੇ।
ਜਨਾਨੀ ਦੀਆਂ ਗੱਲਾਂ ਮੈਂ ਸੁਣਾ, ਅਗਲੀ ਨੇ ਆਖਣਾ ਮੁੜ ਕੇ ਆਖਣਾ ਲੈ ਭਰਾ ਤੇਰਾ ਖੜਦਾ ਵਾ। ਉਹਨੇ ਸੱਚਾ ਹੀ ਆਖਣਾ ਵਾ, ਰੌਲਾ ਸੱਚਾ ਹੀ ਪਾਉਣਾ। ਅਗਲੀ ਦਾ ਰੁਪਈਆ ਡੇਢ ਦੋ ਲੱਖ ਲੱਗਾ ਵਾ, ਪਿਓ ਉਹਦੇ ਨੇ ਖਰਚ ਕੇ ਮਹਾਂ ਪੈਸੇ ਦਿੱਤਾ ਵਾ, ਤੇ ਅਗਲੀ ਨੇ ਰੋਣਾ ਹੀ ਰੋਣਾ ਵਾ ਕਿ ਮੇਰੇ ਪਿਓ ਦੀ ਚੀਜ਼ ਵਾ, ਮਹਿੰਗੇ ਭਾਅ ਦੀ ਚੀਜ਼ ਵਾ। ਵੀ ਇਹ ਸਾਰਾ ਨਾਸ ਮਾਰਿਆ ਪਿਆ ਕਿੱਦਾਂ ਪਤਾ ਨਹੀਂ, ਤੇ ਪੈਲੀਆਂ 'ਚ ਖੜ ਖੜ ਕੇ ਭਜਾਉਂਦਾ ਰਿਹਾ ਵਾ, ਵੱਟਾਂ ਤੇ ਚੜ੍ਹਦਾ ਰਿਹਾ, ਸਾਰੀ ਡੰਡ ਲਾਈ ਪਈ ਕਿੱਦਾਂ ਰੀਝ ਲੈਂਦੀ ਵੇਖ ਕਿੱਦਾਂ।
ਮੰਮੀ ਕੀ ਕਰਨ ਡੇ ਜੀ? ਭਾਂਡੇ ਧੋਣ ਡੇ?
ਭਾਂਡੇ ਧੋਣ ਦੇ, ਕੀ ਕਰਨਾ ਹੋਰ?
ਅੱਛਾ।
ਤੈਨੂੰ ਕੀ ਲੱਗਦਾ ਤੇਰੀ ਮਾਂ ਵਿਹਲੀ ਰਹਿੰਦੀ ਆ?
ਉਹ ਨਹੀਂ ਮੰਮੀ, ਤੁਸੀਂ ਕੰਮ ਕਰਦੇ ਜੇ, ਮੈਂ ਕਦੋਂ ਕਿਹਾ ਵਿਹਲੇ ਰਹਿੰਦੇ ਜੀ?
ਮੈਨੂੰ ਤੇ ਇੰਝ ਹੀ ਲੱਗਣ ਡਿਆ ਵੀ ਜਿੱਦਾਂ ਤੈਨੂੰ ਲੱਗਦਾ ਵਾ ਵੀ ਮਾਂ ਵਿਹਲੀ ਰਹਿੰਦੀ।
ਮੈਂ ਕਿਹਾ ਵਾ।
ਹੋ ਆਇਆ ਉਧਰੋਂ ਸਟਾਰਟਰ ਵਾਲੇ ਕਹੇ?
ਦੇ ਆ ਬਾਬੇ ਨੂੰ ਸੁਣਾ ਆਂਦਾ ਜਦੋਂ ਆਊ ਬੱਤੀ ਮੈਂ ਦੱਸ ਦੂੰਗਾ।
ਅੱਛਾ ਅੱਛਾ।
ਤੇ ਵੀਰ ਨੂੰ ਮੈਂ ਕਹਿਣ ਡਿਆ ਪੈਸੇ ਦੇ ਦੇ ਜਾਂ ਤੂੰ ਲਿਆ ਦੇ ਮੈਨੂੰ ਆਟੋਮੈਟਿਕ ਤੇ ਜਾਂ ਮੈਂ ਲੈ ਆਉਂਗਾ।
ਆਹੋ, ਪੈਸੇ ਤੇ ਦੇਣੇ ਪੈਣੇ ਆ, ਪੈਸੇ ਤੋਂ ਬਿਨਾਂ ਥੋੜਾ ਆਉਣਾ ਵਾ।
ਆਹੋ।
ਕੀ ਕਹਿੰਦਾ ਫਿਰ ਮਨੀ?
ਵੀਰ ਕਹਿੰਦਾ ਵੀ ਦਿੰਨਾ ਵਾ ਪੈਸੇ, ਪਰ ਮੇਰੇ ਨਾਲ ਔਖਾ ਜਿਹਾ ਹੀ ਬੋਲਿਆ ਹੀ, ਆਂਦਾ ਇਹ ਮੋਟਰਸਾਈਕਲ ਤੋਂ ਲਈ ਫਿਰਦਾ ਬੁਲਟ ਤੇ ਇਹਨੂੰ ਧੋਣਾ ਕਿੰਨੇ ਆ? ਤੇ ਮੈਂ ਕਿਹਾ ਭਰਾ ਦੌਕੇ ਜੇ ਮਾਰਦਾ, ਕਹਿੰਦਾ ਵੀ ਨਹੀਂ ਦੇਣਾ ਤੈਨੂੰ, ਭਾਬੀ ਇਹ ਤੇਰੀ ਗੁੱਸੇ ਹੁੰਦੀ ਹੈ। ਤੇ ਮੈਂ ਕਿਹਾ ਮੈਨੂੰ ਮੋਟਰਸਾਈਕਲ ਲੈ ਦੋ, ਕਹਿੰਦਾ ਮੰਮੀ ਕੋਲੋਂ ਪੈਸੇ ਲੈ।
ਮੰਮੀ ਕੋਲੋਂ ਪੈਸੇ ਤੇ ਲੈ, ਪਰ ਇਹ ਆ ਪੁੱਤ ਥੋੜੀ ਬਹੁਤੀ ਸਾਂਭ ਵੀ ਕਰੀਦੀ ਆ ਨਾ। ਤੂੰ ਸਾਂਭ ਨਹੀਂ ਕਰਦਾ, ਤਦ ਕਰਕੇ ਉਹ ਗੁੱਸੇ ਹੁੰਦੀ ਗੁਰਮੀਤ ਉਹਨੂੰ।
ਮੰਮੀ ਕਿੰਨੀ ਕੁ ਸਾਂਭ ਕਰਾਂ ਹੁਣ, ਜੇ ਪੰਜਾਬ ਕੱਚੇ ਰਾਹ ਤੇ ਜਾਣਾ ਵਾ, ਕੱਚੇ ਰਾਹ ਤੇ ਟਾਇਰ ਵੀ ਲਿਬੜਨੇ, ਮਿੱਟੀ ਵੀ ਪੈਣੀ ਉੱਤੇ, ਤੇ ਫੇਰ ਹੁਣ ਦੱਸ ਮੈਂ ਕੀ ਕਰਾਂ? ਤੇ
ਕੱਚੇ ਰਾਹ ਤੇ ਤੇ ਜਾਣਾ ਵਾ, ਉਹਨੂੰ ਪੁੱਤ ਧੋ ਲਿਆ ਕਰ ਟਾਈਮ ਨਾਲ, ਆਪੇ ਉਹ ਨਾ ਬੋਲੇ। ਉਹ ਗੁਰਮੀਤ ਉਹਦੇ ਨਾਲ ਬੋਲਦੀ ਆ ਤੇ ਮਨੀ ਤੇਰੇ ਨਾਲ ਬੋਲਦਾ ਵਾ।
ਓਏ ਉਹ ਤੇ ਗੱਲ ਠੀਕ ਆ, ਪਰ ਹੁਣ ਮੈਂ ਲਿਆਂ ਲਿਆਂਦਾ ਸੀਗਾ ਤੇ ਹੁਣ ਜੇ ਮੈਂ ਇੱਥੇ ਵਿਹਲਾ ਨਾ ਤੇ ਧੋ ਦੇਣਾ, ਤੇ ਹੁਣ ਵੀਰ ਧੋਣ ਲੱਗ ਪਿਆ ਤੇ ਕੀ ਹੋ ਗਿਆ ਫਿਰ?
ਚੱਲ ਕੋਈ ਗੱਲ ਨਹੀਂ, ਜੇ ਬੋਲ ਵੀ ਪਿਆ ਫਿਰ ਕੀ, ਤੇਰੇ ਤੋਂ ਵੱਡਾ ਵਾ।
ਚੱਲ ਕੋਈ ਨਹੀਂ ਉਹ ਤੇ ਬਾਕੀ ਵੀਰ ਨੂੰ ਕਿਉਂ ਵੀ ਦੇ ਦੇ ਪੈਸੇ ਤੇ ਜਾਂ ਮੈਨੂੰ ਲਿਆ ਦੇ ਉਹ ਆਟੋਮੈਟਿਕ, ਤੇ ਮੈਂ ਹੀ ਜਾ ਕੇ ਲਾ ਲੈਣਾ, ਮਿਸਤਰੀ ਮੁਸਤਰੀ ਨੂੰ ਨਹੀਂ ਕਿਹਨੂੰ ਦੇਣੇ ਪੈਸੇ।
ਆਹ ਤੇ ਮਿਸਤਰੀ ਨੇ ਪੈਸੇ ਖੜਨੇ, ਮਿਸਤਰੀ ਨੇ ਕਿਹੜਾ ਫ੍ਰੀ ਕਰ ਦੇਣਾ। ਜੇ ਆਪ ਲਾ ਲੋਗੇ ਤੇ ਸਾਰਿਆਂ ਨੂੰ ਚੰਗਾ, ਜੇ ਬਚਾ ਲੋਗੇ ਤੇ ਤੁਹਾਡੇ ਬਚਣੇ ਆ।
ਆਹੋ ਆਹੋ ਮੈਂ ਲਾ ਲੈਣਾ ਵਾ, ਕੋਈ ਗੱਲ ਨਹੀਂ।
ਕਹਿ- ਕਹਿੰਨੀ ਆ ਮਨੀ ਨੂੰ, ਚਾਹੇ ਤੂੰ ਕਹਿ ਲੈਣਾ ਸੀ ਨਾ ਮਨੀ ਨੂੰ ਵੀ ਮਨੀ ਵੀਰ ਲਿਆ ਦੇ ਮੈਨੂੰ।
ਕਿਹਾ ਵਾ, ਉਹ ਤੇ ਕਹਿੰਦਾ ਦੇ ਦਿੰਦਾ ਪੈਸੇ, ਪਰ ਔਖਾ ਜਿਹਾ ਬੋਲਿਆ। ਤੁਸੀਂ ਮਾੜਾ ਜਿਹਾ ਇੱਕ ਵਾਰੀ ਕਹਿ ਦਿਓ ਵੀ ਸਾਬੀ ਮੈਨੂੰ ਕਹਿਣ ਡਿਆ ਉਹਨੂੰ ਪੈਸੇ ਦੇ ਦੇ ਤੇ ਜਾਂ ਲਿਆ ਦੇ ਉਹਨੂੰ ਆਟੋਮੈਟਿਕ, ਤੇ ਮੈਂ ਆਪ- ਲਾ ਮੈਂ ਆਪੇ ਲੈਣਾ।
ਚੱਲ ਕੋਈ ਨਹੀਂ ਆ, ਪੈਸੇ ਮਿਲ ਜਾਣਗੇ, ਲਾ ਲਿਆਂਗੇ, ਕੋਈ ਗੱਲ ਨੀ।
ਆਹੋ ਤੇ ਸੁੱਖ?
ਸੁੱਖ ਅੰਦਰ ਹੋਣੀ ਬੈਠੀ, ਸੁੱਖ ਨੇ ਹੋਰ ਕੀ ਕਰਨਾ?
ਮੰਮੀ ਭਾਂਡੇ ਤੁਸੀਂ ਧੋਣ ਡਏ ਜੇ, ਸੁੱਖ ਅੰਦਰ ਬੈਠੀ ਆ ਤੇ ਭਾਬੀ?
ਉਹ ਵੀ ਕਿਤੇ ਹੋਣੀ ਅੰਦਰ ਬਾਹਰ ਕਿਤੇ ਕੰਮ ਕੁਮ ਕਰਦੀ ਕਿ ਭਾਬੀ ਨੇ ਕਰਨਾ।
ਤੇ ਸੁੱਖ ਨੂੰ ਤੁਸੀਂ ਕਹਿ ਦੇਣਾ ਸੀ, ਉਹ ਧੋ ਦਿੰਦੀ ਆ।
ਜਿੰਨੇ ਚਿਰ ਨੂੰ ਮੈਂ ਉਹਨਾਂ ਨੂੰ ਕਹਿਣ ਜਾਣਾ, ਚਾਰ ਸੁਣ ਕੇ ਆਉਣਾ, ਉਹਨੇ ਕਹਿਣਾ ਮੈਂ ਹੁਣ ਕੰਮ ਕਰਦੀ ਆਈ ਆ ਤੇ ਫੇਰ ਮੈਂ ਆਣ ਕੇ ਭਾਂਡੇ ਧੋਣੇ, ਤੇ ਉਹਨੂੰ ਮੈਂ ਚੰਗਾ ਮੈਂ ਆਪ ਹੀ ਧੋ ਲੈਂਦੀ ਆ।
ਮੰਮੀ ਤੁਸੀਂ ਨਾ ਕੰਮ ਕਰਿਆ ਕਰੋ, ਹੁਣ ਤੁਹਾਡੀਆਂ ਨੌਵਾਂ ਦੋ ਆ ਤੇ ਤੁਸੀਂ ਬਹਿ ਕੇ ਨਜ਼ਾਰੇ ਲਓ, ਸੁੱਖ ਲਓ।
ਨਜ਼ਾਰੇ ਤੇ ਲਵਾਂ ਨਵਾਂ ਮੈਂ ਕੰਮ ਕਰਨ ਆਪੇ ਕਰ ਲੈਣ, ਜਿੰਨਾ ਚਿਰ ਮੈਂ ਦੱਸਦੀ ਨਹੀਂ ਉਹਨਾਂ ਚਿਰ ਕੰਮ ਨਹੀਂ ਕਰਦੀਆਂ।
ਤੇ ਤਦ ਕਰਕੇ ਮੈਂ ਕਿਹਾ ਚੱਲ ਥੋੜਾ ਬਹੁਤਾ ਕਰ ਦਿੰਨੀ ਲਾਗੋਂ।
ਉਹ ਚੱਲ ਮੈਂ ਵੀ ਕਹਿ ਦਿੰਦਾ ਵਾਂ ਸੁੱਖ ਨੂੰ ਵੀ ਮੰਮੀ ਭਾਂਡੇ ਧੋਣ ਡਈ ਆ, ਤੂੰ ਜਾ ਕੇ ਧੋ ਦੇਣੇ ਸੀ ਕਮ ਸੇ ਕਮ। ਚਲੋ ਠੀਕ ਆ, ਤੁਸੀਂ ਧੋ ਲਓ, ਦੋ ਤੇ ਰਹਿ ਗਏ।
ਠੀਕ ਆ।
ਠੀਕ ਆ।
ਭਾਂਡੇ ਧੋਣ ਡਈ ਮੰਮੀ ਅੱਜ, ਦੇਖ ਵੀ ਭਾਂਡੇ ਧੋਣ ਡਈ ਆ, ਅੱਗੋਂ ਪਿੱਛੋਂ ਨਹੀਂ ਦੇਖਦੀ ਵੀ ਮੰਮੀ ਭਾਂਡੇ ਧੋਂਦੀ ਆ। ਅੱਜ ਇਕੱਲੇ ਤੇ ਨਹੀਂ ਧੋਤੇ ਮੰਮੀ ਨੇ ਭਾਂਡੇ। ਪਖੰਡ ਕਰ ਕਰ ਦੱਸਦਾ ਸੁੱਖ ਨੂੰ ਪੁੱਛਣਾ, ਸੁੱਖ ਨੂੰ ਪੁੱਛਣ ਜੋਗਾ ਹੋਵੇ ਤੇ ਆਹ ਕੰਮ ਨਾ ਹੀ ਹੋਵੇ।
ਸੁਣੀ ਗਈ ਅੱਜ ਉਹਦੀ ਵਿਚਾਰੇ ਦੀ ਕਰਮਾਂ ਵਾਲੇ ਦੀ?
ਆਹੋ।
ਆਹੋ, ਲੱਤਾਂ ਭਿੱਜ ਗਈਆਂ ਤੇ ਕੀ ਹੋ ਗਿਆ? ਉਹਦੀ ਤੇ ਸੁਣੀ ਗਈ ਅੱਜ।
ਧੋ ਕੇ ਹਟਿਆ ਹੋਣੇ ਕਿ ਸੋਨੇ ਕੇ।
ਮੈਂ ਵੀ ਵੇਖਣ ਡਈ ਹਾਂ, ਉਹੀ ਤੇ ਮੈਂ ਪੁੱਛਣ ਡਈ ਆ ਵੀ ਚੰਗਾ ਹੋਇਆ, ਸ਼ੁਕਰ ਹੈ ਧੁੱਪ ਗਿਆ।
ਹਾਂ, ਤੇ ਧੋਣਾ ਹੀ ਇਹਨੂੰ ਵਿਚਾਰੇ ਨੂੰ, ਤੇ ਲਿਬੜਿਆ ਸੀ ਤੇ
ਪਤਾ ਕਿੰਨਾ ਗੰਦਾ ਹੋਇਆ ਸੀ, ਕਦੀ ਖਿਆਲ ਕੀਤਾ ਉਹਦਾ? ਮਿਲ ਜੋ ਗਿਆ, ਮਿਲ ਜੋ ਗਿਆ ਤੁਹਾਨੂੰ ਫਰੀ ਦਾ, ਤਾਂ ਕਰਕੇ।
ਤੇ ਧੋ ਦਿੱਤਾ ਅੱਜ। ਮੈਨੂੰ ਫਰੀ ਨਾਲ ਕੀ ਕਿਹਾ?
ਮੁੰਡਾ ਤੇ ਨਿਆਣਾ ਵਾ, ਗੱਡੀ ਗੁੱਡੀ ਵਿਚਾਰੀ ਲਬੇੜ ਲੈਂਦਾ, ਚੱਲ ਕੋਈ ਗੱਲ ਨੀ, ਉਹ ਬੱਚਿਆਂ ਦੀ ਗੱਲ ਹੁੰਦੀ, ਪਰ ਤੁਸੀਂ ਤੇ ਉਹਦੇ ਤੋਂ ਜ਼ਿਆਦਾ ਨਿਆਣੇ ਜੀ। ਤੁਸੀਂ ਉਹਨੂੰ ਧੋਂਦੇ ਹੀ ਨਹੀਂ, ਉਹਨੂੰ ਸਾਫ਼ ਕਰਦੇ ਹੀ ਨਹੀਂ ਕਿਤੇ।
ਤੇ ਫਿਰ ਕੀ ਹੋਇਆ, ਧੋ ਦਿੱਤਾ ਮੈਂ, ਆ ਵੇਖ ਖਲਾਰਤਾ ਧੋ ਕੇ ਵਧੀਆ ਕਰਕੇ।
ਹਾਏ ਵੇ ਰੱਬਾ, ਇਹੀ ਤੇ ਆਖਣ ਡਈ ਵੀ ਅੱਜ ਧੋਤਾ ਅੱਜ।
ਤੇ ਅੱਜ ਹੀ ਧੋਤਾ ਸਹੀ।
ਉਹਨੂੰ ਚੁੱਪ ਕਰਕੇ ਖਿਲਾਰ ਦੋ, ਮੇਰਾ ਤੇ ਜੀ ਨਹੀਂ ਕਰਦਾ ਵੀ ਤੈਨੂੰ ਚਲਾਉਣ ਵਾਸਤੇ ਦਵਾਂ।
ਆਹ ਨਾ ਦਿਆ ਕਰ ਚਲਾਉਣ ਵਾਸਤੇ, ਮੈਂ ਹੋਰ ਲੈ ਆਉਣਾ।
ਹੋਰ ਲੈ ਆਉਣਾ, ਲਿਆ ਕੇ ਵਿਖਾਓ ਮੈਨੂੰ।
ਹਾਂ,
ਹੁਣ ਲੈ ਆਓਗੇ ਤੁਸੀਂ ਤੇ ਉਦਣ ਉਦਣ ਹੀ ਲਿਆ ਕੇ ਖਿਲਾਰ ਲੈਂਦੇ, ਉਹਨਾਂ ਦੇ ਪੈਸੇ ਨਾ ਖਰਚ ਹੁੰਦੇ।
ਮੈਂ ਮੰਗਿਆ ਸੀ, ਮੈਂ ਮੰਗਿਆ ਸੀ।
ਮੰਗਿਆ ਨਹੀਂ, ਪਤਾ ਤਾਂ ਤੁਹਾਨੂੰ ਲੱਗ ਗਿਆ ਸੀ ਨਾ ਵੀ ਉਹਨਾਂ ਨੇ ਦੇਣਾ, ਉਹਨਾਂ ਨੇ ਸ਼ੌਂਕ ਨੂੰ ਦਿੱਤਾ, ਆਪਣੀ ਧੀ ਨੂੰ ਦਿੱਤਾ, ਤੇ ਤੁਹਾਨੂੰ ਤੁਸੀਂ ਸਾਂਭ ਵੀ ਨਹੀਂ ਸਕਦੇ ਜੇ ਕਿਸੇ ਨੇ ਪੈਸਾ ਲਾਤਾ ਤੇ।
ਆ ਤੇ ਆਪਣੀ ਆਪਣੀ ਮਰਜ਼ੀ ਨਾਲ ਦਿੱਤਾ,
ਹੁਣ ਇਹਨੂੰ ਫੜ ਲਓ।
ਤੈਨੂੰ ਦਿੱਤਾ, ਮੈਨੂੰ ਦਿੱਤਾ, ਤੈਨੂੰ ਕੀ ਗੱਲ ਹੋਈ ਆ?
ਇਹਨੂੰ ਕੀ ਗੱਲ ਹੋਈ ਆ? ਇਹ ਕਲਛਣੀ ਜੀ ਖੋਲ ਲਿਆ ਕਰੋ, ਖਰੇ ਕਿਹਦੀਆਂ ਆਈਡੀਆਂ ਫੋਲਦੇ, ਕੀ ਕਰਦੇ ਕੀ ਨਹੀਂ ਕਰਦੇ।
ਫੇਸਬੁੱਕ ਨੂੰ ਮਾੜਾ ਨਾ ਕਹਿ ਵੇ।
ਆਹੋ, ਤੇਰੀ ਫੇਸਬੁੱਕ ਨੂੰ ਨਾ ਮਾੜਾ ਕਹਿ। ਮੈਂ ਆਨੀ ਕਦੋਂ ਇਹਨੂੰ? ਮੈਂ ਤੇ ਆਂਦੀ ਕਲਛਣੀ ਨਖੱਤੀ ਸਾਡੇ ਘਰ ਕਲੇ ਪਾ ਛੱਡਦੀ।
ਹਾਂ,
ਮੈਂ ਆਪ ਕਦੋਂ ਵੇ ਨਹੀਂ ਫੋਨ।
ਮੈਨੂੰ ਜੋ ਮਰਜ਼ੀ ਕਹਿ, ਫੇਸਬੁੱਕ ਨਾ ਕਹਿ ਕਰ ਕੋਈ ਵੀ। ਉੱਥੇ ਖਬਰਾਂ ਮਿਲਦੀਆਂ ਰਹਿੰਦੀਆਂ ਇੱਧਰ ਉੱਧਰ ਦੀਆਂ, ਕੋਈ ਨਾ ਕੋਈ ਵੇਖਦਾ ਵਾ, ਕੋਈ ਪੰਜਾਬ ਦੀਆਂ, ਕੋਈ ਸ਼ਹਿਰ ਦੀਆਂ, ਕੋਈ ਦੂਰ ਨੇੜੇ ਦੀ ਖਬਰ ਮਿਲਦੀ ਹੈ, ਕੋਈ ਪਤਾ ਲੱਗਦਾ ਰਹਿੰਦਾ ਸੋਸ਼ਲ ਮੀਡੀਆ ਤੇ ਕੀ ਹੁੰਦਿਆ ਵਾ ਦੁਨੀਆ ਤੇ।
ਹਾਂ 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 ਹਾਂ, ਬੜੀਆਂ ਖਬਰਾਂ ਮਿਲਦੀਆਂ। ਖਬਰਾਂ ਸਾਰੀਆਂ ਛੱਡੋ, ਇਹਨੂੰ ਧੋ ਕੇ ਖਿਲਾਰ ਦੋ। ਜੇ ਚਾਬੀ ਲੈਣੀ ਤੇ ਤੁਸੀਂ ਲੈਣੀ ਆ। ਮੈਂ ਇਹ ਸਰਕਾਰੀ ਨਹੀਂ ਕੀਤਾ, ਜਣੇ ਖਣੇ ਵਾਸਤੇ ਚੁੱਕ ਕੇ ਲੈ ਗਿਆ ਜਿਹੜਾ ਮਰਜ਼ੀ।
ਜਿਹੜਾ ਹੁਣ ਚਲਾਉਂਦਾ ਮੈਂ ਇੱਕ ਸਾਬੀ ਚਲਾਉਂਦਾ ਤੇ ਇੱਕ ਮੈਂ ਚਲਾਉਂਦਾ ਵਾ।
ਆਹੋ, ਸਾਬੀ ਨੂੰ ਹੀ ਤੇ ਮੈਂ ਦੇਣਾ ਨਹੀਂ ਦੇਣਾ।
ਤੇ ਉਹ ਆਖਣ ਦਿਆ, ਉਹ ਤੇ ਅੱਗੇ ਆਖਣ ਦਿਆ ਮੈਨੂੰ ਨਵਾਂ ਲੈ ਦੇ।
ਆਹੋ, ਲੈ ਦੇ ਇਹਨੂੰ ਨਵਾਂ, ਚੰਗੀ ਤਰ੍ਹਾਂ ਹੀ ਲੈ ਦੇ ਇਹਨੂੰ।
ਉਹ ਲੈ ਕੇ ਗਿਆ ਸੀ ਉੱਥੇ ਪੈਲੀ 'ਚ ਲਿਬੜ ਗਿਆ ਕਿਤੇ ਕੇ।
ਮੁੰਡੇ ਨੂੰ ਦੱਸ ਅੱਜ ਪਾਪਾ ਪਾਪਾ ਇਹਨੇ ਲਾਈ, ਦੱਸ ਤੂੰ ਗਾਂਹ ਹੀ ਆ ਜਾ।
ਹਾਂ, ਬਾਹਰੋਂ ਆਵਾਜ਼ਾਂ ਮਾਰੀ ਜਾਂਦਾ ਵਾ। ਜੇ ਤੂੰ ਤੇ ਵੇਖਣਾ ਨਹੀਂ ਨਾ ਮੈਂ ਵੇਖਣਾ, ਤੇ ਫਿਰ ਬਾਹਰੋਂ ਆਵਾਜ਼ਾਂ ਮਾਰੀਆਂ ਵਿਚਾਰੇ ਗਰੀਬ ਨੇ।
ਹਾਏ ਮੈਂ ਮਰ ਜਾ, ਮੈਂ ਵੇਂਦੀ ਨੀ ਮੁੰਡੇ ਨੂੰ।
ਹਾਏ, ਤੁਸੀਂ ਵੇਂਦੇ ਹੈਗੇ ਜੇ ਤੁਹਾਡਾ ਧਿਆਨ ਹੈਗਾ ਹੈ ਘਰੇ?
ਮੇਰਾ ਧਿਆਨ ਘਰੇ ਹੀ ਆ, ਤੇਰਾ ਹੀ ਧਿਆਨ ਕਿਤੇ ਗਿਆ ਵਾ।
ਮੇਰਾ ਧਿਆਨ ਨਹੀਂ ਗਿਆ ਕਿਤੇ ਵੀ, ਮੇਰਾ ਧਿਆਨ ਇੱਥੇ ਹੀ ਆ, ਤੁਹਾਡਾ ਧਿਆਨ ਰਹਿੰਦਾ ਉਹ ਕਲਸ਼ਣੀ ਦੇ ਵਿੱਚ, ਤਾਂ ਹੀ ਤੇ ਉਹ ਮੋਟਰਸਾਈਕਲ ਨਹੀਂ ਧੁੱਪਦਾ।
ਇੰਨੀ ਗੁੱਸੇ 'ਚ ਦੱਸ ਭਲਾ ਸਵੇਰੇ ਸਵੇਰੇ ਲਾਲ ਹੋ ਕੇ ਮੈਨੂੰ ਪੈ ਗਈ ਆ।
ਮੈਨੂੰ ਗੁੱਸਾ ਆਉਣਾ ਹੀ ਆਉਣਾ। ਮੈਂ ਇੰਨੇ ਚਿਰ ਦਾ ਗੁੱਸਾ ਨਹੀਂ ਕੀਤਾ। ਜੇ ਮੇਰੀਆਂ ਚੀਜ਼ਾਂ ਖਰਾਬ ਹੋ ਗਈਆਂ, ਮੇਰੇ ਪੁੱਤ ਦੇ ਚਲਾਉਣ ਤੱਕ ਵਰਤਣ ਜੋਗੀਆਂ ਨਾ ਰਹੀਆਂ, ਤੇ ਵੇਖ ਲਓ ਮੇਰਾ ਗੁੱਸਾ ਏਦਾਂ ਹੀ ਰਹਿਣਾ, ਨੱਕ ਤੇ ਹੀ ਰਹਿਣਾ ਮੇਰਾ ਗੁੱਸਾ।
ਤੇ ਰਹਿਣ ਨਾ ਰਹਿਣਗੇ, ਮੈਂ ਲੈ ਦੂੰਗਾ ਉਹਨੂੰ ਨਵਾਂ। ਮੈਂ ਨਾ ਚਲਾਵਾਂ ਹੁਣ ਖਿਲਾਰਦਾ।
ਆਹ ਆਹੋ ਲੈ ਦੋ ਕਿਤੇ। ਮੈਂ ਚਲਾਉਣ ਨੂੰ ਮਨੇ ਕੀਤਾ।
ਹਾਂ,
ਉਹ ਜਾ ਬਾਬਾ, ਤੈਨੂੰ ਤੇ ਸਿੱਧੀ ਗੱਲ ਪੜਾਇਆ, ਪੁੱਠੇ ਪਾਸੇ ਹੀ ਜਾਣਾ।
ਮੈਨੂੰ ਤੇਰੀ ਸਮਝ ਲੱਗਣ ਦੀ ਕੀ ਕਹਿਣਾ ਚਾਹੁੰਦੀ ਆ ਤੂੰ? ਕਦੀ ਕੁਛ ਕਹਿਨੀ ਆ, ਕਦੀ ਕੁਛ ਕਹਿਨੀ ਆ।
ਕੁਛ ਨਹੀਂ ਕਹਿੰਦੀ, ਮੈਂ ਦਿਮਾਗ ਖੋਖਾ ਕਰ ਲੈਣ ਲੱਗੀ ਤੁਹਾਡੇ ਨਾਲ ਖਰਚ ਕਰ ਕਰਕੇ। ਤੁਹਾਨੂੰ ਨਹੀਂ ਸਮਝ ਆਉਣੀ ਹੈ
ਮੇਰੇ ਨਾਲ ਖਰਚ ਕਰ ਕਰ ਖੋਖਾ ਨਹੀਂ ਕਰਨ ਲੱਗੀ, ਤੇਰਾ ਆਪਣਾ ਹੀ ਖੋਖਾ ਵੈਸੇ ਹੀ ਹੋਇਆ ਵਾ।
ਨਾ। ਤੁਹਾਡਾ ਕਹਿਣ ਦਾ ਮਤਲਬ ਕੀ, ਮੇਰੇ 'ਚ ਦਿਮਾਗ ਹੈ ਨਹੀਂ?
ਆਹ ਆਹ ਦਿਮਾਗ ਹੋਵੇ ਤੇ ਇਹੋ ਜਿਹੀਆਂ ਗੱਲਾਂ ਕਰੇ। ਦਿਮਾਗ ਤੇ ਮੈਨੂੰ ਤਾਂ ਵੈਸੇ ਹੀ ਨਹੀਂ ਹੈਗਾ ਤੇਰੇ 'ਚ। ਰਹਿਣ ਦੇ, ਤੇਰੇ ਨਾਲ ਹੀ ਮੱਥਾ ਮਾਰਨ ਦੇ ਐਵੇਂ ਮੈਂ ਤੇਰੇ ਨਾਲ।
ਹੂੰ, ਇਹ ਵੱਡੇ ਦਿਮਾਗ ਵਾਲੇ, ਘਰ ਸਾਂਭਣਾ ਇਹਨਾਂ ਨੂੰ ਆਉਂਦਾ ਨਹੀਂਗਾ, ਚੀਜ਼ਾਂ ਤੜਵਾ ਲੈਣ ਲੱਗੇ ਉਹਦੇ ਕੋਲੋਂ। ਮੇਰਾ ਦਿਮਾਗ ਹੈ ਨਹੀਂ, ਜਿੰਨਾ ਮੇਰਾ ਦਿਮਾਗ ਹੈ ਉਹਨਾਂ ਤੁਹਾਡਾ ਹੈ ਹੀ ਨਹੀਂ ਕਿਸੇ ਦਾ। ਦਿਮਾਗ ਖਰਾਬ ਕਰ।
ਸੁੱਖ, ਕੀ ਕਰਨ ਡਈ ਆ?
ਹਾਂਜੀ।
ਬੈਠੀ ਆ?
ਬੈਠੀ ਕੁਛ ਨੀ, ਮੈਨੂੰ ਨਾ ਕਾਹਲੀ ਜਿਹੀ ਪੈਣ ਡਈ ਆ।
ਕਿਉਂ?
ਪਤਾ ਨੀ ਕਿਉਂ ਘਬਰਾਹਟ ਜਿਹੀ ਹੋਣ ਡਈ ਆ।
ਉਧਰ ਮੰਮੀ ਦਾ ਨਹੀਂ ਦੇਦਾ ਤੈਨੂੰ
ਕੀ?
ਵੀ ਮੰਮੀ ਕੰਮ ਕਰਨ ਡਈ ਆ ਕੱਲੀ ਵਿਚਾਰੀ,
ਕੰਮ ਤੇ ਮੈਂ ਸਾਰਾ ਨਿਬੇੜ ਕੇ ਹੀ ਆਣ ਕੇ ਬੈਠੀ ਸੀ ਇੱਥੇ।
ਤੇ ਭਾਂਡੇ ਧੋਣ ਡਈ ਆ ਯਾਰ, ਇੰਨਾ ਕੁ ਤੇ ਤਰਸ ਕਰ ਲਿਆ ਕਰੋ।
ਭਾਂਡੇ ਮੈਂ ਮਾਂਜ ਮੂੰਜ ਆਈ ਆ, ਹੁਣ ਮੰਮੀ ਨੇ ਆਪਣੇ ਜੋਗੀ ਚਾਹ ਬਣਾਈ, ਉਹੀ ਦੋ ਭਾਂਡੇ ਹੋਣੇ ਆ, ਹੋਰ ਤੇ ਕੋਈ ਹੈ ਨਹੀਂ ਸੀ। ਮੈਂ ਤੇ ਸਾਰੀ ਰਸੋਈ ਰਸੋਈ ਸਾਫ਼ ਕਰਕੇ ਤੇ ਫੇਰ ਹੀ ਆਣ ਕੇ ਬੈਠੀ ਸੀ।
ਉਹ ਚੱਲ ਬੰਦਾ ਜਾਂਦਾ ਵਾ, ਕਹਿ ਦਿੰਦਾ ਵੀ ਮੰਮੀ ਤੁਸੀਂ ਨਾ ਮਾਂਜੋ, ਮੈਂ ਮਾਂਜ ਦਿੰਨੀ ਆ।
ਚਲੋ ਮੇਰੇ ਕੋਲ ਗਲਤੀ ਹੋ ਗਈ, ਉਦਾਂ ਤਾਂ ਮੈਂ ਇੱਕ ਦਸ ਐ ਰਸੋਈ ਰਸੋਈ ਸਾਫ਼ ਕਰਕੇ ਵਿਹਲੀ ਹੋ ਕੇ ਹੀ ਆਣ ਕੇ ਬੈਠੀ ਸੀ ਇੱਥੇ।
ਸੁੱਖ ਯਾਰ, ਮੈਨੂੰ ਇੱਕ ਨਾ ਗਲਤੀ ਆਪਣੀ ਦਾ ਅਹਿਸਾਸ ਜਿਹਾ ਹੋਣ ਡਿਆ ਵਾ।
ਹਾਂਜੀ।
ਗਲਤੀ ਵੀ ਕਾਹਦੀ ਵੀ ਤੇਰੇ ਤੇ ਐਵੇਂ ਸ਼ੱਕ ਕਰੀ ਜਾਂਦੇ।
ਹੂੰ
ਹੁਣ ਦੋ ਢਾਈ ਸਾਲ ਹੋ ਗਿਆ ਵਿਆਹ ਸਾਡੇ ਨੂੰ, ਤੇ ਮੈਂ ਇਦੋਂ ਇੰਨਾ ਚਿਰ ਹੋ ਗਿਆ ਉਦੋਂ ਦੀ ਤੇ ਕਦੀ ਕਿ ਤੇਰੀ ਗੱਲ ਨਹੀਂ ਸੁਣੀ।
ਹੂੰ
ਤੇ ਯਾਰ ਮੰਮੀ ਕਦੀ ਕੋਈ ਗੱਲ ਕਰ ਦਿੰਦੀ, ਕਦੀ ਕੋਈ ਭਾਬੀ ਗੱਲ ਕਰ ਦਿੰਦੀ ਆ, ਤੇ ਮੈਂ ਵੀ ਇਹਨਾਂ ਦੇ ਪਿੱਛੇ ਲੱਗ ਜਾਂਦਾ ਵਾਂ।
ਤੇ ਤੁਹਾਨੂੰ ਹੁਣ ਪਤਾ ਲੱਗਾ, ਜੇ ਤੁਹਾਨੂੰ ਮੈਂ ਉਦੋਂ ਹੀ ਕਿਹਾ ਸੀ ਵੀ ਮੈਂ ਜਿਹੜਾ ਨੰਬਰ ਡਿਲੀਟ ਕੀਤਾ, ਡੈਡੀ ਦਾ ਨੰਬਰ ਡਿਲੀਟ ਕੀਤਾ, ਤੁਸੀਂ ਫੋਨ ਕਰਕੇ ਪੁੱਛ ਲਓ। ਜੇ ਤੁਸੀਂ ਡੈਡੀ ਨੂੰ ਉਦੋਂ ਹੀ ਫੋਨ ਕਰਕੇ ਪੁੱਛ ਲੈਂਦੇ ਨਾ, ਤਾਂ ਇੰਨੀ ਗੱਲ ਨਹੀਂ ਸੀ ਵਧਣੀ।
ਪਰ ਨਾ ਸ਼ੱਕ ਵਾਲੀ ਸੂਈ ਵੀ ਤੂੰ ਹੀ ਬਣਾਈ ਉਦਣ। ਡੈਡੀ ਦਾ ਨੰਬਰ ਤੇ ਡਿਲੀਟ ਕਰਨ ਦਾ ਮਤਲਬ ਹੀ ਨਹੀਂ ਸੀ ਤੇਰਾ।
ਮਤਲਬ ਇਹ ਬਣਿਆ ਡੈਡੀ ਦਾ ਨੰਬਰ ਡਿਲੀਟ ਕਰਨ ਦਾ ਕਿ ਮੈਂ ਕਿਹਾ ਤੁਸੀਂ ਕਹਿਣਾ ਤੁਸੀਂ ਗੁੱਸੇ ਤੇ ਹੁੰਦੇ ਰਹਿੰਦੇ ਵੀ ਫੋਨ ਤੇ ਲੱਗੀ ਰਹਿੰਦੀ, ਤੇ ਹੁਣ ਮੈਂ ਡੈਡੀ ਦਾ ਦੁੱਖ ਸੁੱਖ ਵੀ ਤੇ ਪੁੱਛਣਾ ਸੀ, ਤੇ ਮੈਂ ਡਰਦੀ ਮਾਰੀ ਨੇ ਤੁਹਾਡੇ ਕੋਈ ਨੰਬਰ ਡਿਲੀਟ ਕਰਤਾ। ਤੇ ਉਹ ਕੀ ਕਹਿੰਦੇ ਹੁੰਦੇ, ਆਪੇ ਹੀ ਮੈਂ ਜਿਹੜਾ ਪੈਰ ਆ ਕੁਹਾੜੀ ਤੇ ਮਾਰ ਲਿਆ।
ਸ਼ਦੈਣੇ, ਤੈਨੂੰ ਨੰਬਰ ਕਰਨ ਡਿਲੀਟ ਕਰਨ ਦੀ ਲੋੜ ਹੀ ਨਹੀਂ। ਕਿਉਂ? ਕਿਉਂਕਿ ਜੇ ਮੈਂ ਤੇਰਾ ਫੋਨ ਵੀ ਵੇਖਦਾ ਤੇ ਉੱਤੇ ਤੇ ਡੈਡੀ ਦਾ ਨੰਬਰ ਆਉਂਦਾ। ਮੈਂ ਉਦੋਂ ਫੋਨ ਵੇਖਿਆ ਤੇਰਾ ਤੇ ਉੱਤੇ ਕੋਈ ਨੰਬਰ ਨਹੀਂ ਆ, ਤੇ ਮੈਨੂੰ ਤਾਂ ਗੁੱਸਾ ਚੜਿਆ, ਤਾਂ ਧੱਪ ਚੜਿਆ ਹੀ ਨਾ।
ਅੱਗੇ ਤੁਸੀਂ ਕਹਿਣਾ ਮੇਰਾ ਨੰਬਰ ਵੇ ਫੋਨ ਵੀ ਚੈੱਕ ਕਰਦੇ ਨੇ, ਨੰਬਰ ਵੇਖਦੇ ਨੇ, ਉਹ ਤੇ ਮੈਂ ਉੱਦਾਂ ਡਿਲੀਟ ਕਰ ਛੱਡਿਆ ਤੇ ਤੁਸੀਂ ਵੀ ਆਣ ਕੇ ਮੇਰਾ ਉਦਾਂ ਹੀ ਫੋਨ ਵੇਖ ਲਿਆ।
ਚੱਲ ਛੱਡ ਇਹੋ ਜੀ ਹੁਣ ਗੱਲ ਨੂੰ।
ਹਾਂ।
ਆ ਤੇ ਕੋਈ ਗੱਲ ਨਹੀਂ, ਹੁਣ ਨਹੀਂ ਮੈਂ ਤੇਰੇ ਨਾਲ ਕੋਈ ਵੀ ਇਦਾਂ ਦਾ ਆਡਾ ਲਾਉਣਾ। ਤੇ ਥੋੜਾ ਜਿਹਾ ਨਾ ਤੂੰ ਵੀ ਆਪਣੇ ਹਿਸਾਬ ਨਾਲ ਮੰਮੀ ਨਾਲ ਵੀ ਬੜੇ ਪਿਆਰ ਨਾਲ, ਭਾਬੀ ਨਾਲ ਵੀ ਬੜੇ ਪਿਆਰ ਨਾਲ ਰਿਹਾ ਕਰ। ਸਾਡੇ ਘਰ ਵੱਧ ਗਈ ਆ ਲੜਾਈ ਜ਼ਿਆਦੀ।
ਤੇ ਮੈਂ ਤੇ ਅੱਗੇ ਵੀ ਪਿਆਰ ਨਾਲ ਹੀ ਰਹਿੰਦੀ ਉਹਨਾਂ ਨਾਲ।
ਤੇ ਮੈਂ ਆਹੋ, ਤੇ ਮੈਂ ਨਹੀਂ ਚਾਹੁੰਦਾ ਵੀ ਮੈਂ ਤੇ ਵੀਰ, ਮੇਰਾ ਤੇ ਵੀਰ ਦਾ ਤੇਰੇ ਕਰਕੇ ਬੋਲ ਬੁਲਾਰਾ ਹੋਵੇ।
ਨਹੀਂ, ਮੈਂ ਨਹੀਂ ਕੁਛ ਵੀ ਕਹਿੰਦੀ, ਤੁਸੀਂ ਤੇ ਜਾਣ ਕੇ ਲੜਾਈ ਵਧਾਈ ਸੀ।
ਹਾਏ ਮੈਂ ਮਰ ਜਾ, ਇਹ ਤੇ ਇੰਨੀ ਮਿਹਨਤ ਕੀਤੀ ਦਾ ਕੋਈ ਫਾਇਦਾ ਨਹੀਂ, ਫੇਰ ਉਹੋ ਹੀ ਘਿਓ ਖਿਚੜੀ ਹੋ ਗਏ ਆ। ਤੇ ਕੀ ਫਾਇਦਾ ਇੰਨੀਆਂ ਅੰਤਰ ਗੱਲਾਂ ਇਹਨੂੰ ਸਿਖਾਈਆਂ ਦਾ, ਕੀਤੀਆਂ ਦਾ, ਇਹਦੇ ਲਾਗੋ ਲਾਗੋ ਦੀ ਨਹੀਂ ਸਰਕੀਆਂ, ਦੋ ਚਾਰ ਦਿਨ ਹੀ ਅਸਰ ਹੋਇਆ, ਫੇਰ ਉਹ ਹਾਲ ਹੋ ਗਿਆ। ਦੱਸ ਹੁਣ ਕੀ ਕੀਤਾ ਜਾਵੇ ਇਹਦਾ? ਕੁਛ ਨਹੀਂ ਹਾਲ ਸਾਬੀ ਦਾ ਵੀ। ਇਹਨੂੰ ਆਂਦੇ Layilagg, Layilagg ਹੀ ਆ। ਜੇ ਮੈਂ ਕੁਛ ਆਖ ਦਿੰਨੀ ਆ ਤੇ ਮਾਂ ਕੋਈ ਨਹੀਂ ਆ, ਜੋ ਤੂੰ ਆਨੀ ਉਹ ਹੀ ਸਹੀ ਆ। ਤੇ ਜੇ ਉਹ ਜਨਾਨੀ ਇਹਦੀ ਆ ਤੇ ਹੁਣ ਜਨਾਨੀ ਦੇ ਮਗਰ ਲੱਗ ਗਿਆ ਵਾ। ਹੁਣ ਕਹਿੰਦਾ ਇਹਨੂੰ ਪੇਕੇ ਲੈ ਜਾਣਾ। ਜਿਹੜੇ ਕੰਮੋਂ ਡਰਦੀ ਆ ਵੀ ਫੇਰਾ ਤੋਰੀ ਤੋਂ ਉਰੇ ਬਹਿ ਜੂਗੀ ਘਰ, ਤੇ ਉਹ ਫੇਰਾ ਤੋਰੀ ਫੇਰ ਹੋਣ ਡਈ ਆ। ਦੱਸ ਕੀ ਕਰਾਂ ਇਹਦਾ ਹਾਲ?
ਤੇ ਮੈਨੂੰ ਇਹ ਗੱਲ ਦੱਸ ਵੀ ਤੈਨੂੰ ਕਿਸ ਚੀਜ਼ ਦੀ ਲੋੜ ਆ?
ਨਹੀਂ, ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਬਸ ਮੈਂ ਡੈਡੀ ਨੂੰ ਮਿਲਣ ਜਾਣਾ, ਬੜੇ ਦਿਨ ਹੋ ਗਿਆ ਟਾਈਮ ਡੈਡੀ ਨੂੰ ਮਿਲਣ ਨਹੀਂ ਗਏ।
ਤੇ ਇਦਾਂ ਕਰਦੇ ਆ, ਅੱਜ ਦੀ ਦਿਹਾੜੀ ਤੂੰ ਕੱਢ ਹਾਂ, ਮੈਨੂੰ ਵੀ ਥੋੜਾ ਜਿਹਾ ਕੰਮ ਆ ਤੇ ਮੈਂ ਵੀ ਕਰ ਲਾਂ।
ਹਾਂਜੀ। ਹਾਂ। ਮੋਟਰ ਤੇ ਜਾਣਾ ਵਾ?
ਆਹੋ, ਤੇ ਸਵੇਰੇ ਤੈਨੂੰ ਤੜਕੇ ਛੱਡ ਆਉਂਗਾ, ਮੈਂ ਵੀ ਡੈਡੀ ਨੂੰ ਮਿਲ ਕੇ ਤੇ ਆ ਜਾਊਂਗਾ ਵਾਪਸ।
ਹਾਂਜੀ। ਹਾਂਜੀ। ਹਾਂ।
ਤੇ ਮੈਂ ਦਿਹਾੜੀ ਕੰਮ ਕਰੂੰਗਾ ਤੇ ਸ਼ਾਮਾਂ ਨੂੰ ਮੈਂ ਜਾ ਕੇ ਫੇਰ ਤੈਨੂੰ ਮੈਨੂੰ ਫੋਨ ਕਰਦੀ ਤੇ ਮੈਂ ਲੈ ਆਉਂਗਾ।
ਚਲੋ ਠੀਕ ਹੈ, ਇਦਾਂ ਕਰ ਲਾਂਗੇ, ਸਵੇਰੇ ਮੈਂ ਚੱਲ ਜਾਂਗੀ ਤੇ ਫਿਰ ਸ਼ਾਮਾਂ ਨੂੰ ਤੁਸੀਂ ਮੈਨੂੰ ਲੈਣ ਆ ਜਾਇਓ। ਤੁਸੀਂ ਮੈਨੂੰ ਛੱਡ ਹੀ ਆਇਓ, ਕੋਈ ਗੱਲ ਨਹੀਂ। ਜੇ ਜ਼ਿਆਦਾ ਕੰਮ ਹੋਊ ਤੇ ਜਦੋਂ ਆਉਣਾ ਲੈਣ ਆਉਣਾ ਉਦੋਂ ਡੈਡੀ ਨੂੰ ਮਿਲ ਲਿਓ।
ਯਾਰ ਬੂਹੇ ਅੱਗਿਓਂ ਮੁੜਦਾ ਫੇਰ ਚੰਗਾ ਲੱਗਦਾ?
ਚੱਲ ਜੇ
ਡੈਡੀ ਨੇ ਜੇ ਤੈਨੂੰ ਪੁੱਛਿਆ ਵੀ ਕੌਣ ਛੱਡ ਕੇ ਗਿਆ ਤੇ ਫੇਰ ਤੂੰ ਦੱਸਿਆ ਸਾਬੀ, ਤੇ ਉਹਨੇ ਅਗਲੇ ਨੇ ਕਹਿਣਾ ਹੱਦ ਹੋ ਗਈ, ਬੂਹੇ ਅੱਗਿਓਂ ਮੁੜ ਗਿਆ।
ਚਲ ਕੋਈ ਨਹੀਂ, ਫਿਰ ਤੁਸੀਂ ਸਵੇਰੇ ਚੱਲ ਜਾਂਗੇ ਫਿਰ ਆਪਾਂ ਪੱਕਾ ਜੇ ਹੁਣ ਸਵੇਰੇ ਜਾਣਾ ਡੈਡੀ ਨੂੰ ਮਿਲਣ। ਮੈਂ ਡੈਡੀ ਨੂੰ ਫਿਰ ਫੋਨ ਕਰਕੇ ਦੱਸ ਦਿੰਨੀ ਆ ਕਿ ਸਵੇਰੇ ਆਪਾਂ ਆਉਣਾ ਵਾ।
ਆਹੋ ਆਹੋ, ਤੂੰ ਦੱਸ ਦੇ ਫੋਨ ਕਰਕੇ ਤੇ ਮੈਂ ਕਰਨਾ ਕੰਮ ਫਿਰ।
ਹਾਂਜੀ। ਹਾਂ, ਚਲੋ ਹੋ ਆਓ ਫਿਰ ਤੁਸੀਂ ਮੋਟਰ ਤੋਂ ਜਾਣਾ ਤੇ।
ਕੰਮ ਵੀ ਕੋਈ ਜ਼ਿਆਦਾ ਨਹੀਂ, ਥੋੜਾ ਜਿਹਾ ਹੀ ਆ, ਮੈਂ ਕਰਕੇ ਬਸ ਆਉਣ ਜਾਣੀ ਆ।
ਚਲੋ ਠੀਕ ਆ, ਹੋ ਆਓ ਤੁਸੀਂ। ਚੱਲ ਚੰਗਾ ਹੋ ਗਿਆ, ਸਾਬੀ ਨੂੰ ਵੀ ਪਤਾ ਲੱਗਾ ਈ, ਉਹ ਗੱਲ ਦਿਮਾਗ ਚ ਆਈ ਤੇ ਸਵੇਰੇ ਆਪਾਂ ਨਾਲੇ ਡੈਡੀ ਨੂੰ ਮਿਲ ਆਵਾਂਗੇ।